ਮੈਂ ਭਾਟੀਆ ਸਾਹਿਬ ਨੂੰ ਜਾਣਦਾ। ਭਾਟੀਆ ਸਾਹਿਬ ਗਰੀਬਾਂ ਮਜ਼ਦੂਰਾਂ ਦੇ ਮਸੀਹਾ ਪਾਰਟੀ। ਇਹ ਟ੍ਰੇਲਰ ਪਹਿਲੀ ਦਫਾ ਟ੍ਰੇਲਰ ਤੁਹਾਡੀ ਬਦੌਲਤ। ਤੁਸੀਂ ਟੈਲੀਫੋਨ ਨਹੀਂ ਕੀਤਾ ਕਿਸੇ ਨੂੰ। ਕੋਈ ਕਹਿ ਦੋ ਜਾਂ ਸੁਣਨੇ ਹੀ ਰਾਸਤਾ ਦਾ ਪਠਾਨ ਕੋਈ ਨਹੀਂ।
ਗੱਲ ਕਰੀਏ ਤਾਂ ਅੱਜ ਸੰਵਿਧਾਨ ਦਿਵਸ ਦੇ ਮੌਕੇ ਉੱਤੇ ਜਿਲ੍ਹਾ ਪਠਾਨਕੋਟ ਵਿੱਚ ਕਾਂਗਰਸ ਪਾਰਟੀ ਵੱਲੋਂ ਜ਼ਿਲ੍ਹਾ ਪ੍ਰਧਾਨ ਪੰਨਾ ਲਾਲ ਭਾਟੀਆ ਦੀ ਅਗਵਾਈ ਹੇਠ ਸੰਵਿਧਾਨ ਬਚਾਓ ਦੇ ਤਹਿਤ ਇੱਕ ਪ੍ਰੋਗਰਾਮ ਕੀਤਾ ਗਿਆ, ਜਿਸ ਵਿੱਚ ਸੁਜਾਨਪੁਰ ਅਤੇ ਪੋਆ ਤੋਂ ਭਾਰੀ ਸੰਖਿਆ ਵਿੱਚ ਕਾਂਗਰਸੀ ਲੀਡਰਾਂ ਨੇ ਹਿੱਸਾ ਲਿਆ ਅਤੇ ਕੇਂਦਰ ਸਰਕਾਰ ਉੱਤੇ ਜੰਮ ਕੇ ਭੜਾਸ ਕੱਢੀ। ਪੰਨਾ ਲਾਲ ਭਾਟੀਆ ਨੇ ਕਿਹਾ ਕਿ ਦੇਸ਼ ਵਿੱਚ ਇਸ ਵੇਲੇ ਤਾਨਾਸ਼ਾਹੀ ਵਾਲੀ ਸਰਕਾਰ ਹੈ, ਜਿਹੜੀ ਕਿ ਧੱਕਾਸ਼ਾਹੀ ਕਰਕੇ ਹੀ ਦੇਸ਼ ਵਿੱਚ ਸਰਕਾਰ ਚਲਾ ਰਹੀ ਹੈ। ਉਹਨਾਂ ਕਿਹਾ ਕਿ ਸਾਨੂੰ ਇਕਜੁੱਟ ਹੋ ਕੇ ਇਸ ਤਾਨਾਸ਼ਾਹੀ ਵਾਲੀ ਸਰਕਾਰ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਹੈ ਅਤੇ ਆਪਣੇ ਸੰਵਿਧਾਨ ਨੂੰ ਬਚਾਉਣਾ ਚਾਹੀਦਾ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਹਾਂਜੀ ਜੀ ਸਰ, ਅੱਜ
ਇਹ ਅਭਿਆਨ ਨਹੀਂ, ਅੱਜ ਸੰਵਿਧਾਨ ਦਿਵਸ ਹੈ ਜੀ। ਸਾਡੇ ਦੇਸ਼ ਦਾ ਸਭ ਤੋਂ ਵੱਡਾ ਸੰਵਿਧਾਨ ਜਿਹੜਾ, ਜਿਹਨੂੰ 75 ਸਾਲ, ਅੱਜ 75ਵਾਂ ਸਾਲ ਸੀ, ਔਰ ਉਸ ਦੇ ਵਿੱਚ ਬਹੁਤ ਦੁੱਖ ਦੀ ਘੜੀ ਵੀ ਹੈਗੀ ਹੈ ਕਿ ਉਸ ਸੰਵਿਧਾਨ ਦਿਵਸ ਨੂੰ ਮਨਾਉਣ ਦੀ ਬਜਾਏ ਅਸੀਂ ਸੰਵਿਧਾਨ ਬਚਾਓ ਅਭਿਆਨ ਦਾ ਅੱਜ ਰੈਲੀ ਕੀਤੀ ਗਈ, ਜਿਹਦੇ ਵਿੱਚ ਸਾਡੇ ਪ੍ਰਧਾਨ ਸਾਹਿਬ ਪੰਨਾ ਲਾਲ ਭਾਟੀਆ ਜੀ, ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸਾਹਿਬ ਰਕੇਸ਼ ਬਬਲੀ ਜੀ ਦੀ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਤਿੰਨੋਂ ਹਲਕਿਆਂ ਦੇ ਬਲਾਕ ਪ੍ਰਧਾਨ ਸੁਜਾਨਪੁਰ, ਪੋਏ ਦੇ ਔਰ ਪਠਾਨਕੋਟ ਦੇ, ਜਿਨ੍ਹਾਂ ਨੇ ਇਹਨਾਂ 'ਚ ਆਪਣੀ ਸਾਰੀ ਟੀਮਾਂ ਦੇ ਨਾਲ ਕੌਂਸਲਰ, ਸਰਪੰਚ ਸਾਹਿਬ, ਸਾਰੇ ਲੋਕ ਇੱਥੇ ਸ਼ਿਰਕਤ ਹੋਏ ਔਰ ਸੰਵਿਧਾਨ ਦੇ ਵਿੱਚ ਹਰ ਵਰਗ ਦੇ ਲੋਕ ਇੱਥੇ ਆਏ ਦੇ ਸੀ, ਹਰ ਜਾਤ ਦੇ ਲੋਕ ਆਏ ਦੇ ਸੀ, ਹਰ ਧਰਮ ਦੇ ਲੋਕ ਆਏ ਦੇ ਸੀ ਔਰ ਬੜੀ ਦੁਖੀ ਪੀੜਾ ਦੇ ਨਾਲ ਇੱਥੇ ਲੋਕ ਬੈਠੇ ਦੇ ਸੀ ਕਿ ਜਿੰਨਾ ਉਹਨਾਂ ਨਾਲ ਧੱਕਾ ਲਾਅ ਐਂਡ ਆਰਡਰ ਦਾ ਹੋ ਰਿਹਾ। ਤੁਸੀਂ ਦੇਖਿਆ ਜਾਓ, ਹੁਣ ਬਲਾਕ ਸਮਿਤੀ ਦੇ ਇਲੈਕਸ਼ਨ ਆ ਰਹੇ ਨੇ, ਅੱਗੇ ਕਮੇਟੀਆਂ ਦੇ ਇਲੈਕਸ਼ਨ ਆਣੇ ਆ ਕਾਰਪੋਰੇਸ਼ਨ ਦੇ, ਉਹਦੇ ਵਿੱਚ ਵੀ ਸੰਵਿਧਾਨ ਦਾ ਨੂੰ ਲੈਂਦੇ ਹੋਏ ਹੀ ਇਹ ਧੱਕਾ ਕਰਦੇ ਨੇ। ਤੁਸੀਂ ਦੇਖੋ, ਪਿਛਲੇ 11 ਸਾਲ ਤੋਂ ਸੰਵਿਧਾਨ ਦਾ ਧੱਜੀਆਂ ਉਡਾ ਦਿੱਤੀਆਂ। ਜਿਹੜੀਆਂ ਏਜੰਸੀਆਂ ਲੋਕਾਂ ਦੀ ਹਿੱਤਾਂ ਵਾਸਤੇ ਬਣਾਈਆਂ ਗਈਆਂ ਸੀ, ਈਡੀ ਲੈ ਲਓ ਜਾਂ ਹੋਰ ਵੀ ਇਨਕਮ ਟੈਕਸ ਡਿਪਾਰਟਮੈਂਟਸ ਲੈ ਲਓ, ਕੋਈ ਵੀ ਲੈ ਲਓ, ਉਹਨੂੰ ਇਸ ਤਰੀਕੇ ਨਾਲ ਮਿਸਯੂਜ਼ ਕੀਤਾ ਜਾ ਰਿਹਾ ਹੈ। ਔਰ ਇਸ ਤੋਂ ਵੱਡਾ ਸੰਵਿਧਾਨ ਦੀ ਧੱਜੀਆਂ ਕੀ ਉਡਾ ਸਕਦੀਆਂ ਕਿ ਇਸ ਦੇਸ਼ ਦੇ ਵਿੱਚ ਕੋਈ ਵਪਾਰੀ ਸੇਫ ਨਹੀਂ ਹੈ, ਕੋਈ ਵਰਗ ਸੇਫ ਨਹੀਂ ਹੈ। ਹਰ ਇਨਸਾਨ ਚਾਹੁੰਦਾ ਹੈ ਕਿ ਮੇਰਾ ਇੱਕ ਬੱਚਾ ਇਸ ਦੇਸ਼ ਤੋਂ ਬਾਹਰ ਸੈਟਲ ਹੋ ਜਾਏ, ਪਤਾ ਨਹੀਂ ਇਸ ਦੇਸ਼ ਨੂੰ ਕਦੋਂ ਛੱਡਣਾ ਪੈ ਜਾਏ।
ਇਹ ਬਹੁਤ ਮਾੜੀ ਗੱਲ ਹੈ ਕਿ ਬਾਹਰ ਦੀ ਕੋਈ ਵੀ ਕੰਪਨੀ, ਕੋਈ ਵੀ ਇੰਡਸਟਰੀ ਇਸ ਦੇਸ਼ ਦੇ ਵਿੱਚ ਇਨਵੈਸਟਮੈਂਟ ਨਹੀਂ ਕਰਨਾ ਚਾਹੁੰਦੀ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਇਸ ਦੇਸ਼ ਦੇ ਵਿੱਚ ਸੰਵਿਧਾਨ ਨਾਮ ਦੀ ਕੋਈ ਚੀਜ਼ ਨਹੀਂ ਹੈ ਔਰ ਪਤਾ ਨਹੀਂ ਕਦੋਂ ਇਸ ਸੰਵਿਧਾਨ ਦੀ ਧੱਜੀਆਂ ਉਡਾ ਕੇ ਉਹਨਾਂ ਨੂੰ ਕੋਈ ਨਾ ਕੋਈ ਲਿਟੀਗੇਸ਼ਨ ਦੇ ਵਿੱਚ ਪਾ ਦੇਣਾ। ਔਰ ਇਹ ਬੜੀ ਦੁਰਭਾਗਯ ਦੀ ਗੱਲ ਹੈ ਸਾਡੇ ਦੇਸ਼ ਵਾਸੀਆਂ ਵਾਸਤੇ, ਸਾਡੇ ਲੋਕਾਂ ਵਾਸਤੇ ਕਿ ਇਹ ਜਿਹੜੀ ਸਰਕਾਰ ਹੈ, ਮੌਜੂਦਾ ਸਰਕਾਰ ਹੈ, ਇਹ ਸੰਵਿਧਾਨ ਦੀ, ਬਾਬਾ ਅੰਬੇਦਕਰ ਸਾਹਿਬ ਦੀ, ਜਿਹੜੀ ਉਹਨਾਂ ਨੇ ਹਰ ਵਰਗ ਨੂੰ ਇੱਜ਼ਤ ਮਾਨ ਦੇਣ ਵਾਸਤੇ, ਹਰ ਵਰਗ ਨੂੰ ਇੱਜ਼ਤ ਦੇਣ ਵਾਸਤੇ ਇਹ ਸੰਵਿਧਾਨ ਬਣਾਇਆ ਸੀ, ਅੱਜ ਉਸ ਸੰਵਿਧਾਨ ਦੀ ਧੱਜੀਆਂ ਉਡਾਈ ਦਿੱਤੀ ਜਾ ਰਹੀਆਂ। ਔਰ ਮੈਂ ਆਪਣੀ ਗੱਲ ਨੂੰ ਇਸ ਤੇ ਵਿਰਾਮ ਕਰਦੇ ਹੋਏ ਇਹੀ ਕਹਿੰਦਾ ਹੋਵਾਂਗਾ ਕਿ ਸਾਡੇ ਪੀਪੀਸੀਸੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਦੇ ਔਰ ਰਾਹੁਲ ਗਾਂਧੀ ਜੀ ਜਿਹੜੇ ਸੰਵਿਧਾਨ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਅਭਿਆਨ ਚਲਾ ਰਹੇ ਹੈ, ਔਰ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਹੈ। ਔਰ ਇਹ ਜਾਗਰੂਕ ਤਾਂ ਹੀ ਹੈ ਕਿ ਲੋਕ ਆਪਣਾ ਵੋਟ ਸਹੀ ਪਾਰਟੀ ਨੂੰ, ਸਹੀ ਲੋਕਾਂ ਨੂੰ ਦੇਣ। ਜੈ ਹਿੰਦ।
ਤੋਂ ਬਾਅਦ ਅੱਜ ਤੁਹਾਡਾ ਪਹਿਲੀ ਮੀਟਿੰਗ ਔਰ ਸੰਵਿਧਾਨ ਨੂੰ ਬਚਾਉਣ ਦੇ ਲਈ ਜਿਹੜਾ ਅੱਜ ਬੈਠਕ ਕੀਤੀ ਗਈ, ਕੀ ਕਹਿਣਾ?
ਅੱਜ ਸੰਵਿਧਾਨ ਦਿਵਸ ਦੇ ਮੌਕੇ ਦੇ ਉੱਤੇ ਸਾਡੀ ਪਾਰਟੀ ਹਾਈ ਕਮਾਨ ਦਾ ਹੁਕਮ ਹੋਇਆ ਸੀ ਕਿ ਅੱਜ ਇੱਕ ਪ੍ਰੋਗਰਾਮ ਕੀਤਾ ਜਾਵੇ, ਜਿਹਦੇ 'ਚ ਆਪਣੇ ਕਾਂਗਰਸ ਵਰਕਰ, ਆਪਣੇ ਸਾਥੀਆਂ ਦੇ ਨਾਲ, ਆਪਣੇ ਸਾਰੇ ਲੀਡਰ ਸਾਹਿਬਾਨ ਨਾਲ ਵਿਚਾਰ ਗੋਸ਼ਟੀ ਕੀਤੀ ਜਾਵੇ। ਅੱਜ ਉਹਦੇ ਪਰਪਸ ਦੇ ਵਿੱਚ ਹੀ ਇਸ ਮੀਟਿੰਗ ਨੂੰ ਬੁਲਾਇਆ ਗਿਆ ਹੈ ਤੇ ਅਸੀਂ ਸਾਰਿਆਂ ਨੇ ਸੰਵਿਧਾਨ ਦਿਵਸ ਦੇ ਉੱਤੇ ਸੰਵਿਧਾਨ ਬਚਾਓ, ਜਿਸ ਤਰ੍ਹਾਂ ਕਿ ਸਾਡੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਇਸ ਸੰਵਿਧਾਨ ਨੂੰ 1950 ਦੇ ਵਿੱਚ ਹਿੰਦੁਸਤਾਨ 'ਚ ਲਾਗੂ ਹੋਇਆ ਸੀ ਔਰ ਉਹਦੀ ਰੱਖਿਆ ਵਾਸਤੇ ਹੀ ਅਸੀਂ ਸਾਰੇ ਇਕੱਠੇ ਹੋਏ ਹਾਂ। ਔਰ ਮੈਂ ਸਮਝਣਾ ਕਿ ਜੋ ਇਸ ਵੇਲੇ ਸਾਡੇ ਦੇਸ਼ ਦੇ ਹਾਲਾਤ ਹੈ, ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ, ਜਿਸ ਤਰੀਕੇ ਨਾਲ ਵੋਟ ਚੋਰੀ ਹੋ ਰਹੀ ਹੈ ਔਰ ਧੱਕੇ ਨਾਲ SIR ਲਾਗੂ ਕੀਤੀ ਜਾ ਰਹੀ ਹੈ, ਲੋਕਾਂ ਦੇ ਵੋਟ ਕੱਟੇ ਜਾ ਰਹੇ ਆ। ਬਿਹਾਰ ਦੇ ਵਿੱਚ ਜੋ ਹਾਲ ਹੋਇਆ, 65 ਲੱਖ ਲੋਕਾਂ ਦੇ ਵੋਟ ਕੱਟੇ ਜਾ ਰਹੇ ਆ। ਇਹ ਉਹਦੇ ਵਿਰੋਧ ਸਵਰੂਪ ਦੇ ਵਿੱਚ ਇਸ ਰੈਲੀ ਦਾ ਆਯੋਜਨ ਕੀਤਾ ਗਿਆ।
ਪਾਰਟੀ ਦਾ ਕੀ ਸਟੈਂਡ ਹੈ?
ਪਾਰਟੀ ਦਾ ਸਟੈਂਡ ਪੂਰਾ ਹੈ ਜੀ, ਅਸੀਂ ਜਨਤਾ ਦੇ ਨਾਲ ਖੜੇ ਹਾਂ, ਲੋਕਾਂ ਦੇ ਨਾਲ ਖੜੇ ਹਾਂ, ਲੋਕਾਂ ਦੀ ਲੜਾਈ ਐਂਡ ਤੱਕ ਲੜਦੇ ਰਵਾਂਗੇ। ਇਹੋ ਹੀ ਪਾਰਟੀ ਦਾ ਸਟੈਂਡ ਹੈ।
ਟਾਰਗੇਟ ਕੀ ਹੈ ਸਰ?
ਟਾਰਗੇਟ ਸਾਡਾ ਆਉਣ ਵਾਲੇ ਚੋਣਾਂ ਦੇ ਵਿੱਚ, ਕਿਉਂਕਿ 2027 ਦੇ ਵਿੱਚ ਪੰਜਾਬ 'ਚ ਇਲੈਕਸ਼ਨ ਆ ਰਿਹਾ, ਸਾਡਾ ਮਿਸ਼ਨ ਹੈ ਪੰਜਾਬ ਨੂੰ ਉਚਾਈਆਂ ਤੇ ਲੈ ਕੇ ਜਾਣਾ ਔਰ ਕਾਂਗਰਸ ਨੂੰ ਇੱਥੋਂ ਵਿਨ ਕਰਾਉਣਾ। ਇਹੋ ਹੀ ਸਾਡਾ ਉਦੇਸ਼ ਹੈ ਔਰ ਇਹੋ ਸਾਡਾ ਵਿਜ਼ਨ ਹੈ।
ਕਾਂਗਰਸ ਜਿਹੜੀ ਹਮੇਸ਼ਾ ਗੁੱਟਬੰਦੀ ਦਾ ਸ਼ਿਕਾਰ ਹੁੰਦੀ ਆਈ ਹੈ, ਉਹਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਤੁਸੀਂ ਅੱਜ ਦੇਖੋ, ਅੱਜ ਤਿੰਨਾਂ ਜ਼ਿਲ੍ਹਿਆਂ ਦੇ ਵਿੱਚੋਂ ਹੀ ਸਾਡੇ ਸਾਰੇ ਸਾਥੀ, ਮੇਰੇ ਲੀਡਰ ਸਾਹਿਬਾਨ, ਪੰਚ, ਸਰਪੰਚ, ਮੇਰਾ ਖਿਆਲ, ਮੈਂ ਨਹੀਂ ਸਮਝਦਾ ਵੀ ਕੋਈ ਵੀ ਐਸਾ ਜਿਹੜਾ ਸਾਡਾ ਲੀਡਰ ਆ ਅੱਜ ਆਪਣੇ ਹਲਕਿਆਂ 'ਚ ਹੋਏਗਾ, ਅੱਜ ਪਠਾਨਕੋਟ ਦੇ ਵਿੱਚ ਹਾਜ਼ਰ ਆ। ਔਰ ਚਾਹੇ ਉਹ ਭੋਆ, ਚਾਹੇ ਉਹ ਸੁਜਾਨਪੁਰ ਆ, ਚਾਹੇ ਉਹ ਪਠਾਨਕੋਟ ਆ, ਔਰ ਸਾਰੇ ਲੀਡਰ ਸਾਹਿਬਾਨ ਅੱਜ ਇੱਥੇ ਇਕੱਠੇ ਹੋਏ ਨੇ ਔਰ ਰਹੀ ਗੱਲ ਸਾਡੇ ਐਮਐਲਏ ਸਾਹਿਬ ਦੀ, ਅਮਿਤ ਵਿਜ ਜੀ ਕਿਸੇ ਦੀ ਡੈਥ ਦੀ ਹੋਣ ਦੀ ਕਾਰਨ ਦਿੱਲੀ ਦੇ ਵਿੱਚ ਨੇ। ਐਸੇ ਤਰ੍ਹਾਂ ਜੋਗਿੰਦਰ ਜੀ, ਉਹਨਾਂ ਨੇ ਮੇਰਾ ਖਿਆਲ ਕਿਸੇ ਨੂੰ ਮਿਲਣਾ ਸੀ, ਉਸ ਕਰਕੇ ਉਹ ਬਿਜ਼ੀ ਨੇ ਤੇ ਐਸੇ ਤਰ੍ਹਾਂ ਨਰੇਸ਼ ਜੀ ਵੀ, ਸਾਡੇ ਜਿਹੜੇ ਐਮਐਲਏ ਸੁਜਾਨਪੁਰ ਨੇ, ਉਹ ਵੀ ਬਿਜ਼ੀ ਨੇ। ਤੁਸੀਂ ਅਗਲੀ ਮੀਟਿੰਗ ਸਾਡੀ ਹੋਏਗੀ, ਉਹਦੇ 'ਚ ਸਾਰੇ ਅਸੀਂ ਇਕੱਠੇ ਹੀ ਹੋਵਾਂਗੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ।
ਅੱਜ ਦੇ ਸਮਾਗਮ ਰਾਹੀਂ ਵਰਕਰਾਂ ਔਰ ਲੋਕਾਂ ਨੂੰ ਕੋਈ ਸੁਨੇਹਾ?
ਸਾਰੇ ਬਲਾਕ ਪ੍ਰਧਾਨ ਆਏ।
ਸਾਰੇ ਬਲਾਕ ਪ੍ਰਧਾਨ ਆਏ ਆ। ਲੋਕਾਂ ਨੂੰ ਇਹੋ ਸੁਨੇਹਾ, ਆਪਣੇ ਸਾਥੀਆਂ ਨੂੰ ਇਹੋ ਸੁਨੇਹਾ ਵੀ ਆਉਣ ਵਾਲੀਆਂ ਚੋਣਾਂ ਦੇ ਵਿੱਚ ਤੁਸੀਂ ਡਟ ਕੇ ਖੜੋਵੋ, ਕਿਉਂਕਿ ਵੋਟ ਚੋਰੀ ਹੋ ਰਹੀ ਹੈ ਔਰ ਇਹ ਦੇਸ਼ ਦੇ ਨਾਲ ਬੜਾ ਵੱਡਾ ਧੱਕਾ ਹੈ। ਇਹ ਲੋਕਤੰਤਰ ਦੀ ਸਿੱਧੀ ਸਿੱਧੀ ਹੱਤਿਆ ਹੈ ਔਰ ਅਸੀਂ ਸਾਰੇ ਕੌਂਸਲਰ ਸਾਥੀ, ਸਰਪੰਚ ਸਾਥੀ, ਪੰਚ ਸਾਥੀ, ਜ਼ਿਲ੍ਹਾ ਪਰਿਸ਼ਦਾਂ ਸਾਰੀਆਂ, ਕਾਂਗਰਸ ਦੇ ਜਿੰਨੇ ਵੀ ਵਰਕਰ ਆ, ਇਹਦਾ ਪੁਰਜ਼ੋਰ ਵਿਰੋਧ ਕਰਾਂਗੇ ਔਰ ਪਾਰਟੀ ਨੂੰ ਉੱਤੇ ਲੈਣ ਦੇ ਵਿੱਚ ਜੋ ਵੀ ਕੰਮ ਹੋਏਗਾ ਉਹ ਕਰਾਂਗੇ।